ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਕੋਲ ਆਪਾਂ ਆਏ ਹਾਂ, ਏਅਰਪੋਰਟ ਦੇ ਬਿਲਕੁਲ ਲਾਗੇ, ਏਅਰਪੋਰਟ ਦੇ ਨਾਲ ਹੀ ਘਰ ਆ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੱਜਰ ਸੂਈ ਮੱਝ ਤੇ ਇੱਕ ਤੋਕੜ ਗੱਭਣ ਮੱਝ ਤੇ ਇੱਕ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਆ।
ਹਾਂਜੀ ਭਾਜੀ।
ਤੇ ਪਹਿਲਾਂ ਫਿਰ ਸੱਜਰ ਸੂਈ ਮੱਝ ਤੋਂ ਸ਼ੁਰੂ ਕਰ ਲਈਏ।
ਹਾਂਜੀ, ਸੱਜਰ ਸੂਈ ਮੈਂ ਹੀ ਵਿਖਾ ਰਹੀ ਭਾਜੀ।
ਠੀਕ ਆ। ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਸੂਈ ਨੂੰ ਭਾਜੀ ਪਰਸੋਂ ਰਾਤ ਦੀ ਸੂਈ ਆ, ਵੇਖ ਲਓ, ਖਾ ਖਾ ਰਹੀ ਹੈ ਗਿੱਲਾ ਨਾੜੂ ਨਾਲ ਜੇ ਕੱਟੀ ਦਾ।
ਮਗਰ ਕੱਟੀ ਜੇ?
ਐਮ ਉਨੱਤੀ ਦੀ ਕੱਟੀ ਭਾਜੀ ਮਗਰ, ਇੱਕ ਰੰਗ ਕਾਲੀ ਸਾਰੀ।
ਕੱਟੀ ਚੰਗੀ ਆ ਉਤਰਾ, ਮਗਰ ਸੋਹਣੀ ਆ ਤੇ ਤਾਜ਼ਾ ਹੀ ਨਾੜੂ ਜਿਹੜਾ ਨਾਲ ਆ ਤੇ ਬੱਚਾ ਬਿਲਕੁਲ ਕੂਲਾ ਹੀ ਆ, ਤਾਜ਼ਾ ਬੱਚਾ ਜੀ ਜਿਹੜਾ।
ਨਾੜੂ ਵਿਖਾ ਰਹੀ ਆ, ਵੇਖ ਲਓ, ਪਰਸੋਂ ਰਾਤ ਸੂਈ ਜੀ। ਸੂਆ ਭਾਜੀ ਦੂਜਾ ਜੇ, ਪਰਸੋਂ ਰਾਤ ਦੀ ਸੂਈ ਜੇ ਤੇ ਦੁੱਧ ਬੋਲਾ ਹੁਣ ਸੱਤ ਕਿਲੋ ਪੱਕਾ ਹੋਊ ਲੀਟਰ ਨਾਲ ਮਿਲਣ ਵਾਲਾ ਹੋਊ।
ਸੱਤ ਲੀਟਰ ਹੈਗਾ ਜੀ ਪੱਕਾ।
ਅੱਠ ਆਪਾਂ ਸੱਤ ਕਹਿ ਕੇ ਦੇਣਾ, ਬੋਲਾ ਅੱਠ ਹੋਊਗਾ।
ਅੱਛਾ
ਤੇ ਉਰਲੇ ਅਗਲੇ ਥਾਂ ਦੀ ਇਹ ਤਿੱਲ ਜੇ।
ਅੱਛਾ, ਬਹਿਣੀ ਤਾਂ ਦੂਸਰੇ ਵਾਲੇ ਪਾਸੇ ਦੀ,
ਹਾਂਜੀ, ਆਹ ਥਾਂ ਦੀ।
ਅਗਲੇ ਥਾਂ ਦੀ, ਛੋਟੇ ਥਾਂ ਦੀ, ਛੋਟਾ ਥਾਂ ਨਹੀਂ ਚੱਲਦਾ ਅਗਲਾ, ਬਹਿਣੀ ਤਾਂ ਦੂਸਰੇ ਵਾਲੇ ਪਾਸੋਂ।
ਹਾਂਜੀ ਹਾਂਜੀ, ਖੋਲ ਕੇ ਵਿਖਾ ਦੀ।
ਤੇ ਕਿੰਨਾ ਕੁ ਉਤਰਾ ਦੁੱਧ ਕਰੀ ਜਾਊਗੀ ਇਹ?
ਦੁੱਧ ਵੀ ਜੀ ਜ਼ਿਆਦਾ ਨਹੀਂ, ਪਹਿਲੇ ਸੂਏ ਘਰ ਵਾਲਿਆਂ ਕਿਹਾ ਦਸ ਕਿਲੋ ਦਿੰਦੀ ਰਹੀ ਆ, ਇੱਕ ਗਿਆਰਾਂ ਬਾਰਾਂ ਕਿਲੋ ਮਹੀਂ ਦੁੱਧ ਕੱਢੂਗੀ।
ਤੋਰ ਦੋ ਫਿਰ ਇੱਕ ਨੂੰ। ਬਾਕੀ ਥੱਲਿਓਂ ਚੰਗੀ ਆ ਉਤਰਾ, ਅੱਖਾਂ ਇਹਦੀਆਂ ਬਿੱਲੀਆਂ।
ਨੀਲੀ ਰਾਵੀ ਚ ਆਉਂਦੀ ਭਾਜੀ, ਪੂਰਾ ਕੱਦ ਕਾਠ ਇਹ ਵੱਡੀ ਐ,
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ।
ਥਣ ਭਾਂਡੇ ਦੀ ਪੂਰੀ ਸਾਫ ਹੈ ਮਹੀਂ ਭਾਜੀ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਭਾਜੀ ਤੁਹਾਨੂੰ ਪਤਾ ਜੇ ਇਹਦੇ ਥਣ ਹੁੰਦੇ ਚੌਵੇਂ ਫਿਰ ਤੇ ਝੋਟੀ ਪਝੱਤਰ ਹਜ਼ਾਰ ਦੀ ਵੇਚ ਦੇਣੀ ਸੀ ਆਪਾਂ।
ਹਾਂਜੀ,
ਹੁਣ ਮੁੱਲ ਇਹਦਾ ਸੱਤਰ ਜਾਂ ਪੈਂਹਠ ਦੀ ਦੇ ਦਈਏ,
ਕਰੀਏ ਵਿੱਚੋਂ ਕੋਈ ਛੋਟ ਛਾਟ?
ਬਾਹਠ ਹਜ਼ਾਰ ਦੀ ਦੇ ਦਾਂਗੇ ਭਾਜੀ। ਹਾਂ ਨਾ ਹੀ।
ਅੱਛਾ, ਬਾਕੀ ਮੌਕੇ ਤੇ ਕਰ ਦੋਗੇ ਹੋਰ ਮਾਨਤਾਨ?
ਹਾਂਜੀ, ਕਰ ਦਾਂਗੇ, ਜਿਹੜਾ ਵੀਰ ਭਰਾ ਫੋਨ ਲਾਓ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਐਡੀ ਮੈਂ ਭਾਜੀ ਤੁਹਾਨੂੰ ਪਤਾ ਚਾਰ ਮਹੀਨੇ ਚੋ ਗਏ, ਲੋਹੜੀਆਂ ਮਗਰੋਂ ਵਿਸਾਖੀ ਲੱਗ ਗਏ, ਫਿਰ ਪੰਜਾਹ ਦੀ ਵਿਕ ਜਾਂਦੀ।
ਬਾਕੀ ਇਹ ਆ ਵੀ ਇਹਦਾ ਨਾਲ ਕੱਦ ਵਜਨ ਦਾ ਮੁੱਲ ਵੀ ਪੈਣਾ ਆ।
ਹਾਂਜੀ,
ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੀ।
ਚਾਰ ਮਹੀਨੇ ਚੋ ਗਏ ਭਾਜੀ ਪੰਜਾਹ ਹਜ਼ਾਰ ਦੀ ਮੈਂ ਵੇਚ।
ਮਤਲਬ ਵਜਨ ਉਸ ਤਰ੍ਹਾਂ ਵੀ ਜਿਹੜੀ ਚਲੋ ਠੀਕ ਹੈ, ਰਾਜੀ ਆ। ਇਹ ਇਹ ਆ ਵੀ ਸਵੇਰੋਂ ਸਵੇਰ ਦਾ ਟਾਈਮ ਹੈ, ਜੇ ਪੂਰੀ ਰੱਜੀ ਨਹੀਂ ਆ।
ਹਾਂਜੀ,
ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ ਤੇ ਥੱਲਿਆਂ ਵੀ ਚਲੋ ਜਿੰਨੀ ਵੀ ਆ ਸਫਾਈ 'ਚ। ਤੇ ਆਹ ਵੀਰ ਜੀ ਤੋਕੜ ਗੱਭਣ ਜੇ?
ਇਹ ਭਾਜੀ ਅੱਠ ਮਹੀਨੇ ਹੋ ਗਏ ਜੇ, ਸਾਢੇ ਅੱਠ ਮਹੀਨੇ ਦੀ ਗੱਭਣ ਜੇ, ਨੌਵਾਂ ਜਾਣ ਡਿਆ ਜੀ।
ਅੱਛਾ। ਅੱਛਾ,
ਹਾਂਜੀ, ਤੇ ਬਾਕੀ ਸੂੰਦੀ ਬੜੇ ਟਿਕਾਣੇ ਤੇ ਆ। ਜਿਹੜਾ ਵੀਰ ਭਰਾ ਮਹੀਨਾ ਡੇਢ ਮਹੀਨਾ ਸਾਂਭ ਲੂਗਾ ਤੇ ਮੈਂ ਵੀਹ ਹਜ਼ਾਰ ਰੁਪਇਆ ਛੱਡ ਜੂ।
ਠੀਕ ਹੈ, ਮਤਲਬ ਡੇਢ ਦੋ ਮਹੀਨੇ ਸਾਂਭਣੀ ਪੈਣੀ ਹੱਲੇ।
ਹਾਂਜੀ ਹਾਂਜੀ, ਖੋਲ ਕੇ ਵਿਖਾ ਦਈਏ।
ਤੋਰ ਲਓ ਫਿਰ।
ਇੱਕ ਰੰਗ ਕਾਲੀ ਮੈਂ ਜੇ ਭਾਜੀ, ਠੰਡੇ ਸੁਭਾਅ ਦੀ।
ਤੇ ਆਹ ਥਾਣੇ ਦੇ ਦੇਖ ਸਕਦੇ ਲਾਗੇ ਤਾਂ। ਆਜੋ ਲੈ ਆਓ। ਹੱਲੇ ਬਾਹਰ ਪੂਰਾ ਹਨੇਰਾ ਹੀ ਆ, ਟਾਈਮ ਸਵੇਰੋ ਸਵੇਰ ਦਾ ਵਾ, ਉਹਦੇ ਕਰਕੇ ਅਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਬਾਕੀ ਕੱਦ ਕਾਠ ਪਿੱਠ ਪੁੜੇ ਤੇ ਇਹ ਵੀ ਠੀਕ ਆ। ਤੇ ਆ ਬਾਕੀ ਹਵਾਨਾ ਚੰਗਾ ਭਰੂਗੀ ਸੂਣ ਤੱਕ, ਹਵਾਨੇ 'ਚ ਢਿੱਲਾ ਢੁੱਲਾ ਚੰਗੀਆਂ। ਤੇ ਥਾਣੇ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਸ਼ਾਹੀ ਸੂਈ ਬੜੀ ਭਾਜੀ, ਕੱਦ ਵਜਨ ਨੂੰ ਚੰਗਾ ਮੈਂ ਦਾ, ਪਿੱਠ ਪੂੜਾ ਸਾਫ਼ ਲੱਗਾ।
ਠੀਕ ਆ, ਪਿੱਠ ਪੁੜੇ ਦੀ ਚੰਗੀ ਯਾਤਰਾ।
ਹਾਂਜੀ, ਬਾਕੀ ਠੰਡੀ ਸੀ ਆ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਈ ਪੰਜਾਹ ਹਜ਼ਾਰ ਜੋ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਕਰ ਦੋ ਵਿੱਚ ਛੋਟ ਛਾਟ ਹੋਰ
ਕਰ ਦੋ ਤੁਸੀਂ ਆਪ ਹੀ ਕਰ ਦੋ ਜਿੰਨਾ ਭਾਜੀ ਕਰਨਾ ਜੇ।
ਦੋ ਹੋਰ ਛੱਡ ਦਈਏ, ਛਿਆਲੀ ਦੀ ਦੇ ਦਈਏ।
ਛਿਆਲੀ ਦੀ ਦੇ ਦਾਂਗੇ ਭਾਜੀ, ਹਾਂ ਨਾ ਹੀ ਫਿਰ ਛਿਆਲੀ ਦੀ ਜੇ।
ਅੱਛਾ, ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਛੋੜੀ ਹੋਣੀ ਪੰਜ ਸੌ ਰੁਪਈਆ। ਦੁੱਧ ਭਾਜੀ ਘਰ ਵਾਲੇ ਕਹਾ ਸੱਜਰ ਦਾ ਤੇ ਗਿਆਰਾਂ ਬਾਰਾਂ ਕਿਲੋ ਚੋਂਦੇ ਰਹੇ ਆ।
ਅੱਛਾ,
ਐਤਕੀ ਵੀ ਚਲੋ ਜ਼ਿਆਦਾ ਨਹੀਂ ਤੇ ਇੰਨਾ ਦੁੱਧ ਮੈਂ ਚਵਾਈ ਜਾਊ ਰਮਾਨ ਨਾਲ।
ਠੀਕ ਹੈ ਜੀ।
ਹਾਂਜੀ
ਤੇ ਇੱਕ ਵਾਰੀ ਆਹ ਦੇਖ ਸਕਦੇ ਜੀ ਸਾਰੀ ਫਿਰ ਤੋਂ, ਤੇ ਚਿਹਰਾ ਵੀ ਇਹਦਾ ਦੇਖ ਸਕਦੇ ਜੀ। ਇੱਕ ਸਿੰਗ ਥੋੜਾ ਇਹਨੇ ਤਾਂ ਨੂੰ ਕਰਕੇ ਮੋੜਿਆ ਵਾ, ਬਾਕੀ ਇਹ ਵੀ ਸਰੀਰੋਂ ਠੀਕ ਹੈ। ਤੇ ਆ ਵੀ ਤੋਕੜ ਗੱਭਣ ਜੇ?
ਹਾਂਜੀ, ਇਹ ਵੀ ਭਾਜੀ ਦੂਜਾ ਸੂਆ ਜੇ, ਚੌਂ ਸਾਢੇ ਚੌਂ ਮਹੀਨਿਆਂ ਦੀ ਚੈੱਕ ਪਾਸ ਜੇ।
ਅੱਛਾ। ਅੱਛਾ,
ਬਾਕੀ ਠੰਡੀ ਤੀ ਸੀਲ ਆ ਪੂਰੀ,
ਆਹ ਵੇਖ ਸਕਦੇ ਹੋ, ਤਰ੍ਹਾਂ ਠੰਡੀ ਧੀਰੀ ਆ। ਤੇ
ਜਿੱਦਾਂ ਮਰਜ਼ੀ ਥਾਂ ਖਿੱਚੀ ਜਾਓ ਭਾਜੀ, ਕੋਈ ਗੱਲ ਹੀ ਨਹੀਂ ਜੇ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਈ ਡੇਢ ਦੋ ਕਿਲੋ ਦਿੰਦੀ ਹੈ ਇੱਕੋ ਟਾਈਮ ਹੀ।
ਅੱਛਾ, ਇੱਕੋ ਟਾਈਮ ਹੀ।
ਹਾਂਜੀ, ਮਗਰ ਵੀ ਵੱਛੀ ਹੈ।
ਤੇ ਮਗਰ ਇਹਦੇ ਵੱਛੀ ਆ ਹਨਾ?
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਇਹ ਵੀਰ ਜੀ ਅਸੀਂ ਕੰਮ ਕਰਕੇ ਜਾਣੀ ਹੋਣਾ ਬਣਾਉਂਦਿਆ ਤੇ ਤੁਰੀ ਹੋਈ ਆ। ਉਹ ਘੰਟੇ ਕੁ ਤੱਕ ਹੈ ਹੋਣੀ ਹੈ।
ਆਹ ਮਗਰ ਵੱਛੀ ਜੀ ਇਹਦੇ। ਠੀਕ ਹੈ ਜੀ, ਲੈ ਜਾਓ ਜੀ।
ਦੋ ਕੁ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਦਿੰਦੀ ਆ। ਇਹ ਆ ਵੀ ਚਲੋ ਜੇ ਕੋਈ ਸਟਾਲਾ ਸਟੂਲਾ ਪਾਊਗਾ
ਵੱਧ ਜਾਣਾ ਦੁੱਧੋਂ ਭਾਈ, ਦੁੱਧ ਚਾਰ ਪੰਜ ਕਿਲੋ ਦਈ ਜਾਣਾ ਇਹਨੇ।
ਆਹ ਦੇਖ ਸਕਦੇ ਨੀਰੀ ਤੂੜੀ ਦਈ ਆ ਪੈਣ ਹੁਣ, ਤੇ ਕੋਈ ਸਟਾਲੇ ਸਟੂਲੇ 'ਚ ਪਾ ਹੋ ਸਕਦਾ ਇੰਨੇ ਸਿਆਲਾਂ 'ਚ ਚਾਹ ਪਾਣੀ ਦਾ ਸਾਰੀ ਜਾਊਗੀ।
ਬਾਕੀ ਜਰਸੀ ਕ੍ਰੋਸ ਜੇ, ਠੰਡੀ ਧੀਰੀ ਵੈੜ ਆ,
ਉਸ ਤਰ੍ਹਾਂ ਠੰਡੀ ਧੀਰੀ ਆ
ਠੰਡੀ ਬੜੀ ਭਾਜੀ, ਜਿੱਦਾਂ ਮਰਜ਼ੀ ਬਹਿ ਜਾਓ।
ਤੇ ਥਣ ਥੁਣ ਓਕੇ ਆ ਸਾਰੇ ਇਹਦੇ।
ਮੈਂ ਨਾ ਭਾਜੀ ਇੱਕ ਧਾਰ ਦਾ ਨਹੀਂ ਵਾਧ ਘਾਟ।
ਅੱਛਾ, ਤੇ ਇਹਦਾ ਫਿਰ ਮੁੱਲ
ਹਾਂਜੀ, ਇਹਦਾ ਮੁੱਲ ਭਾਜੀ ਸੋਲਾਂ ਹਜ਼ਾਰ ਜੇ, ਪੰਦਰਾਂ ਦੀ ਦੇ ਦਈਏ, ਦੇ ਦਾਂਗੇ ਭਾਜੀ।
ਚੌਦਾਂ ਦੀ ਦੇ ਦਈਏ।
ਹਾਂ ਨਾ ਚੌਦਾਂ ਦੀ। ਬਾਕੀ ਇਹੋ ਬੇਨਤੀ ਸਾਡੇ ਘਰੋਂ ਕੋਈ ਵੀਰ ਤਸੱਲੀ ਕਰਕੇ ਦੋ ਟਾਈਮ ਚੋ ਕੇ ਤੇ ਚੈੱਕ ਪਾਸ ਆਪਣੀ ਟਿੱਪ ਕੇ ਖੜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਠੀਕ ਹੈ ਜੀ।
ਬਾਕੀ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।